ਭਰਾ ਕੇ ਚਾਈਨਾ ਡੋਰ ਬਾਹਰੋਂ ਲਿਆ ਕੇ ਤੇ ਇਹ ਇੱਥੇ ਗਾਹਕਾਂ ਨੂੰ ਵੇਚਣ ਨੂੰ ਫਿਰਦਾ ਹੈ। ਤੇ ਜੇ ਤੁਸੀਂ ਯੋਜਨਾਬੱਧ ਤਰੀਕੇ ਨਾਲ ਇਹਨੂੰ ਕਾਬੂ ਕੀਤਾ ਜਾਵੇ ਤਾਂ ਇਹਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਚਾਈਨਾ ਡੋਰ ਬਰਾਮਦ ਹੋ ਸਕਦੀ ਹੈ। ਸੋ ਸ਼ਾਮ ਸਿੰਘ ਨੇ ਨਾਕਾਬੰਦੀ ਦੌਰਾਨ ਇਸ ਬੰਦੇ ਨੂੰ ਰੋਕਿਆ। ਇਸ ਬੰਦੇ ਦੇ ਕੋਲੋਂ 25 ਚਾਈਨਾ ਡੋਰ ਜਿਹੜੇ ਗੱਠ ਸੀਗੇ, ਉਹ ਬਰਾਮਦ ਹੋਏ ਨੇ, ਜੋ ਕਿ ਬਹੁਤ ਵੱਡੀ ਮਾਤਰਾ ਵਿੱਚ ਹੋਏ ਨੇ। ਇਹ ਜੇ 25 ਦੇ 25 ਬੱਚਿਆਂ ਨੂੰ ਸੇਲ ਕਰਦਾ ਲੋਕਾਂ ਨੂੰ, ਤੇ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਇਹ ਮਾਨਯੋਗ ਐਸਐਸਪੀ ਦੇ ਹੁਕਮ ਮੁਤਾਬਕ ਸਾਡੀ ਬੜੀ ਵੱਡੀ ਪ੍ਰਾਪਤੀ ਹੈ, ਚਾਈਨਾ ਡੋਰ ਜਿਹੜੀ ਬਰਾਮਦ ਕੀਤੀ ਹੈ। ਤੇ ਇਸ ਬੰਦੇ ਕੋਲੋਂ ਜਿਹੜਾ ਮੋਟਰਸਾਈਕਲ ਮਿਲਿਆ ਜਿਹਤੇ ਲੈ ਕੇ ਜਾ ਰਹੇ, ਉਹ ਵੀ ਚੋਰੀ ਦਾ ਮੋਟਰਸਾਈਕਲ ਸੀਗਾ, ਉਹ ਵੀ ਬਰਾਮਦ ਕੀਤਾ ਗਿਆ ਇਹਦੇ ਕੋਲੋਂ।
ਸਰ, ਇਹ ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ ਜਾਂ ਕੋਈ ਕੰਟੈਕਟ ਹੋਰ ਮਿਲਿਆ ਜਿਹਨੂੰ ਦੇਣ ਜਾ ਰਿਹਾ ਸੀ ਜੀ?
ਇਹ ਵੇਖੋ ਜੀ, ਜਿੱਦਾਂ ਹੁਣ ਲੋਕਲ ਸੀਗਾ, ਇਹਨੂੰ ਲੋਕਲ ਨੂੰ ਪਤਾ ਸੀਗਾ, ਜਿਹੜੇ ਪੁਰਾਣੇ ਬੰਦੇ ਇਹਦੇ ਕੋਲ ਮੰਗਦੇ ਹੋਣਗੇ ਜਾਂ ਇੱਥੇ ਬਸਤੀਆਂ ਵਿੱਚ ਜਾ ਕੇ ਇਹਨੇ ਵੇਚਣੀ, ਜਿੱਥੇ ਜ਼ਿਆਦਾ ਡੀਜੇ ਲਾ ਕੇ, ਜਿੱਥੇ ਜ਼ਿਆਦਾ ਲੋਕ ਇਹਨੂੰ ਉਤਸ਼ਾਹ ਨਾਲ ਮਨਾਉਂਦੇ ਨੇ ਤਿਉਹਾਰ ਨੂੰ, ਤੇ ਉਹਨਾਂ ਨੂੰ ਦੇਣ ਵਾਸਤੇ ਤਾਂਘ 'ਚ ਫਿਰਦਾ ਸੀਗਾ। ਜਿਹੜੇ ਮੰਗਣੀ ਸੀ ਉਹਨਾਂ ਨੇ ਦੇਣੀ ਸੀ ਲੋਕਲ ਬੰਦੇ ਨੂੰ।
ਇਹ ਪਤਾ ਚੱਲਿਆ ਜੀ ਵੀ ਕਦੋਂ ਤੋਂ ਕੰਮ ਕਰ ਰਿਹਾ ਸੀ? ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਸੀ ਜਾਂ ਕਿਸ ਤਰ੍ਹਾਂ ਦਾ?
ਨਹੀਂ, ਇਹ ਤਾਂ ਇਹਦੇ ਕਹਿਣ ਪੁੱਛਣ ਮੁਤਾਬਕ ਸੀਗਾ ਵੀ ਜਿੱਦਾਂ ਇਹ ਬਾਹਰ ਇਹਦੀ ਜਿੱਦਾਂ ਚੋਰ ਹੋਣ ਕਰਕੇ ਇਹਦਾ ਵਾਹ ਵਕਤ ਜਿਹੜਾ ਹੈਗਾ ਜਾਖਲ ਏਰੀਏ ਦੇ ਵਿੱਚ ਸੀਗਾ ਬੰਦਿਆਂ ਨਾਲ।
ਜੀ।
ਉੱਥੋਂ ਇਹਨੂੰ ਕਿਸੇ ਨੇ ਕਿਹਾ ਵੀ ਤੈਨੂੰ ਚਾਈਨਾ ਡੋਰ ਦਿੰਦੇ ਆ ਤੇ ਤੂੰ ਗਾਂਹ ਮਤਲਬ ਸਸਤੀ ਲੈ ਕੇ ਮਹਿੰਗੀ ਤੂੰ ਆਪਣਾ ਕਰ ਸਕਦਾ। ਇਹ ਲਾਲਚੀ ਸੀਗਾ ਬੰਦਾ, ਕਿਉਂਕਿ ਚੋਰੀ ਦਾ ਆਦੀ ਸੀਗਾ, ਮੋਟਰਸਾਈਕਲ ਵੀ ਇਹਦੇ ਕੋਲ ਚੋਰੀ ਦਾ ਮਿਲਿਆ। ਇਹ ਪੈਸੇ ਬਣਾਉਣ ਦੇ ਮਾਰੇ ਨੇ ਇਹਨੇ ਇਹ ਜਿਹੜੀ ਹੈ ਚੀਜ਼ ਕੀਤੀ ਹੈ।
ਸਰ, ਜਿਵੇਂ ਕੱਲ ਬਸੰਤ ਹੈ ਜੀ, ਕੱਲ ਪਤੰਗ ਚੜਾਏ ਜਾਣਗੇ, ਪਰ ਜਿਹੜੇ ਬੰਦੇ ਯੂਜ਼ ਕਰਨਗੇ, ਕੀ ਉਹਨਾਂ ਤੇ ਵੀ ਕਾਰਵਾਈ ਹੋਏਗੀ?
ਬਿਲਕੁਲ ਜੀ, ਬਿਲਕੁਲ। ਇਹ ਆਪ ਦੇ ਮਾਧਿਅਮ ਰਾਹੀਂ ਪਹਿਲਾਂ ਵੀ ਅਸੀਂ ਬੇਨਤੀ ਕਰੀ ਹੈ ਸਾਰੇ ਲੋਕਾਂ ਨੂੰ, ਹੁਣ ਵੀ ਕਰਦੇ ਹਾਂ ਵੀ ਜਿਹੜੇ ਵੀ ਬੰਦੇ ਨੂੰ ਪਤੰਗ ਚੜਾਉਂਦੇ ਚਾਈਨਾ ਡੋਰ ਨਾਲ ਅਸੀਂ ਫੜ ਲਿਆ, ਉਹਦੇ ਖਿਲਾਫ ਪਰਚਾ ਦੇਵਾਂਗੇ ਦੇਵਾਂਗੇ। ਇਹ ਕੋਈ ਕਿਸੇ ਨਾਲ ਭਾਈਬੰਦੀ ਨਹੀਂ ਹੋਊਗੀ, ਰਿਆਇਤ ਨਹੀਂ ਕੀਤੀ ਜਾਣੀ। ਇਸੇ ਕਰਕੇ ਪਰਿਵਾਰ ਦੇ ਮੈਂਬਰਾਂ ਨੂੰ, ਮੋਤਬਰ ਬੱਚਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ। ਕੈਰੀਅਰ ਦਾ ਸਵਾਲ ਹੈ, ਮੁੜ ਕੇ FIR ਦਰਜ ਹੋ ਗਈ, ਨਾ ਬੱਚੇ ਦਾ ਪਾਸਪੋਰਟ ਬਣੇ, ਨਾ ਉਹਨੂੰ ਕੋਈ ਨੌਕਰੀ ਮਿਲੇ, ਨਾ ਉਹਦਾ ਕੋਈ ਹੋਰ ਚੀਜ਼ ਹੋ ਸਕੇ। ਇਸ ਕਰਕੇ ਉਹਨਾਂ ਬੱਚਿਆਂ ਨੂੰ ਆਪਣੇ ਆਪਣਿਆਂ ਨੂੰ ਸਮਝਾ ਕੇ ਚਾਈਨਾ ਡੋਰ ਤੋਂ ਗੁਰੇਜ਼ ਕਰਨ। ਬਾਕੀ ਆਪਣਾ ਜੋ ਤਿਉਹਾਰ ਉਹਨੂੰ ਮਨਾਉਣ, ਦੂਜੀਆਂ ਡੋਰਾਂ ਪਤੰਗਾਂ ਜਿਹੜੀਆਂ ਚੜਾਉਣੀਆਂ ਚੜਾਉਣ, ਪਰ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ।
ਸਰ, ਇਹ 'ਚ ਬੱਚੇ ਜ਼ਿਆਦਾ ਮਾਈਨਰ ਵੀ ਆ ਸਕਦੇ, ਕਿਉਂਕਿ ਪਤੰਗ ਜ਼ਿਆਦਾ ਮਾਈਨਰ ਬੱਚੇ ਚੜਾਉਂਦੇ ਆ, ਫਿਰ ਉਹਦੇ ਕੀ ਐਕਸ਼ਨ ਰਹੇਗੀ?
ਇਹ ਬਿਲਕੁਲ ਹੋਊਗਾ ਜੀ, ਮਾਂ ਪਿਓ ਤੇ ਕਰਾਂਗੇ ਐਕਸ਼ਨ।
ਮਾਪੇ।
ਜੋ ਸਰਕਾਰ ਦੇ ਹੁਕਮ ਮੁਤਾਬਕ ਜੋ ਚੱਲ ਰਿਹਾ ਹੈ, ਜਿਵੇਂ ਵਹੀਕਲ ਦੇ ਐਕਟ ਦੇ ਵਿੱਚ ਚੱਲ ਰਿਹਾ, ਬੱਚਿਆਂ ਦੇ ਮਾਂ ਪਿਓ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ, ਇਹਦੇ ਵਿੱਚ ਵੀ ਅਸੀਂ ਇਹੀ ਕੰਮ ਕਰਾਂਗੇ।
ਕਿਸ ਤਰ੍ਹਾਂ ਦੀਆਂ ਸਮਝੋ ਆਪਣੀਆਂ ਟੀਮਾਂ ਇਹ ਬਣਾਈਆਂ ਗਈਆਂ ਨੇ ਵੀ ਇਹੋ ਜਿਹੜੀਆਂ ਇਹ ਜਾ ਕੇ ਚੈਕਿੰਗ ਕਰਨਗੀਆਂ ਵੀ ਇਸ ਤਰ੍ਹਾਂ ਪਤੰਗ ਚਾਈਨਾ ਡੋਰ ਨਾ ਵਰਤੀ ਜਾਵੇ ਹੈਗੀ?
ਅਸੀਂ ਜੀ ਵਾਰਡ ਵਾਈਜ਼, ਮੁਹੱਲਾ ਵਾਈਜ਼ ਅਸੀਂ ਜਿਹੜੇ ਟੀਮਾਂ ਬਣਾਈਆਂ ਨੇ, ਉਹ ਆਪੋ ਆਪਣੇ ਏਰੀਆ ਦੇ ਵਿੱਚ ਜਾ ਕੇ ਵਾਰਡ ਵਾਈਜ਼, ਮੁਹੱਲਾ ਵਾਈਜ਼ ਜਿਹੜੇ ਹੈਗੇ ਉਹ ਕਰਨਗੇ ਚੈੱਕ।
ਜੀ।
ਜਿਹਦੇ ਜਿਹਦੇ ਖਿਲਾਫ ਵੀ ਚਾਈਨਾ ਡੋਰ ਦੀ ਸ਼ਿਕਾਇਤ ਹੋਊਗੀ, ਕਾਰਵਾਈ ਕਰਾਂਗੇ ਉਹਦੇ ਖਿਲਾਫ।
ਫਿਰ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਇਹ ਤੁਹਾਡੀ ਵੀ ਸਖਤੀ ਰਹੇਗੀ ਜਾਂ ਲੋਕਾਂ ਨੂੰ ਅਪੀਲ ਹੀ ਕੀਤੀ ਜਾਵੇ ਜੀ ਪਹਿਲਾਂ?
ਅਸੀਂ ਜੀ ਵੇਖੋ, ਕੱਲ ਵੀ ਅਸੀਂ ਤਿਉਹਾਰ ਟ੍ਰੈਫਿਕ ਦਾ ਮੰਥ ਮਨਾਇਆ ਸੀਗਾ, ਉਹਦੇ ਵਿੱਚ ਵੀ ਅਸੀਂ ਬੇਨਤੀ ਕਰੀ ਸਾਰਿਆਂ ਨੂੰ ਕਿ ਤੁਸੀਂ ਆਪੋ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ, ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ।
ਜੀ।
ਤਿਉਹਾਰ ਨੂੰ ਤਿਉਹਾਰ ਦੀ ਤਰ੍ਹਾਂ ਤੇ ਮਨਾਇਆ ਜਾਵੇ। ਇਹਦੇ ਨਾਲ ਕਿਸੇ ਵੀ ਆਦਮੀ ਨੂੰ, ਕਿਸੇ ਵੀ ਜਾਨਵਰ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ। ਆਪ ਦੇ ਰਾਹੀਂ ਇਹ ਬੇਨਤੀ ਫਿਰ ਦੁਬਾਰਾ ਕਰਦੇ ਹਾਂ।
ਸਰ, ਜਿਵੇਂ ਕੱਲ ਬੰਦਾ ਫੜਿਆ ਗਿਆ, ਇਹ ਵੀ ਪਤਾ ਕੀਤਾ ਜਾਊ ਵੀ ਇਹ ਕਿੱਥੋਂ ਲੈ ਕੇ ਆ ਰਿਹਾ ਸੀ, ਕਿੱਥੇ ਮਤਲਬ ਕਿਵੇਂ ਇਹ ਸੰਪਰਕ ਚ ਆਏ ਜੀ?
ਬਿਲਕੁਲ ਜੀ, ਇਹ ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਵੇਂ ਜਿਵੇਂ ਅੱਗੇ ਕਰਾਂਗੇ, ਹੋ ਸਕਦਾ ਕਿ ਕਿਤੋਂ ਹੋਰ ਵੀ ਇਹਦੇ ਨਾਲ ਸਰਾਫ ਜੁੜਦੇ ਹੋਣ, ਉਹ ਸਾਰੇ ਇਨਵੈਸਟੀਗੇਸ਼ਨ ਦਾ ਕੰਮ ਸਾਰਾ ਉਹ ਕਰਾਂਗੇ ਅੱਗੇ।
ਸਰ, ਪਤਾ ਲੱਗਿਆ ਜੀ ਕਿੱਥੋਂ ਆ ਰਹੀ ਹੈ ਮੇਨ ਇਹ, ਜਿਵੇਂ ਸੰਗਰੂਰ ਤੋਂ ਜਾਂ ਲੁਧਿਆਣੇ ਤੋਂ?
ਨਹੀਂ, ਇਹਦਾ ਤੇ ਹਰਿਆਣਾ ਸਟੇਟ ਤੋਂ ਇਹਨੇ ਗੱਲ ਕੀਤੀ ਸੀ ਇਹਦੀ ਪੁੱਛਗਿੱਛ ਦੌਰਾਨ। ਅੱਗੇ ਕੀ ਦੱਸਦਾ ਫਰਦਰ, ਉਹ ਵੀ ਅੱਗੇ ਪਤਾ ਕਰਾਂਗੇ ਸਾਰਾ।
ਇੱਕ ਸਰ ਵੀਡੀਓ ਵਾਇਰਲ ਹੋ ਰਹੀ ਇੱਕ ਜਿਹੜਾ ਪਤੰਗ ਵੇਚਣ ਵਾਲਾ ਜਿਹੜਾ ਹੈਗਾ ਸੁਨਾਮ ਦੇ ਹੀ ਹੈ, ਡੋਰ ਵੀ ਵੇਚਦੇ ਹੈਗੇ ਉਹ ਪਤੰਗਾਂ ਦੀ। ਉਹ ਕਹਿ ਰਹੇ ਵੀ ਸ਼ਰੇਆਮ ਕਹਿੰਦੇ ਵੀ ਆਨਲਾਈਨ ਆ ਜਾਂਦੀ ਹੈ ਜੀ ਫਲਾਣਾ ਤੇ ਉਹਨਾਂ ਦੇ ਕਾਰਵਾਈ ਨੂੰ ਸਾਡੇ ਕਾਰਵਾਈ ਹੋ ਜਾਂਦੀ ਹੈ।
ਉਹ ਵੀ ਵੈਰੀਫਾਈ ਕਰ ਰਹੇ ਸਾਰਾ। ਆਨਲਾਈਨ ਜਿਹੜਾ ਆ ਰਿਹਾ ਉਹ ਵੀ ਅਸੀਂ ਰੋਕ ਰਹੇ ਹਾਂ, ਕਰ ਰਹੇ ਹਾਂ ਸਾਰਾ ਅਸੀਂ। ਜੇ ਆਨਲਾਈਨ ਆਊਗੀ ਤੇ ਲੋਕ ਲੈ ਕੇ ਉਹਨੂੰ ਪਤੰਗ ਚੜਾਉਣਗੇ ਹੀ ਨਾ।
ਹੂੰ ਹੂੰ।
ਉਹ ਲੈ ਕੇ ਅੰਦਰ ਰੱਖੀ ਤੇ ਜਾਣੀ ਨਹੀਂ।
ਜੀ।
ਉਹ ਪਤਾ ਲੱਗ ਜਾਂਦਾ ਚਾਈਨਾ ਡੋਰ ਦੇ ਪਤੰਗ ਚੜਾਉਂਦੇ ਨੇ, ਪਤਾ ਲੱਗ ਜਾਂਦਾ ਉਹਦਾ।
ਠੀਕ ਹੈ।
ਉਹ ਕਰਾਂਗੇ ਸਾਰਾ ਅਸੀਂ।
ਇਹਦਾ ਕਹਿੰਦੇ ਜਿਹੜਾ ਰੱਖਿਆ ਉਹ ਮੈਨੂੰ ਕਹਿੰਦੇ।
ਇਹ ਸਭ ਤੋਂ ਕੁੱਤਾ ਕੰਮ ਹੈ, ਇਹਦੇ ਜਮਾਂ ਨਹੀਂ ਲੱਗੇ।
ਮੋਟਰਸਾਈਕਲ ਵੀ ਵਿੱਚ ਹੈ, ਮੋਟਰਸਾਈਕਲ ਵੀ ਵਿੱਚ ਹੈ।
ਪਤੰਗ ਲੈ ਗਏ ਉਹ ਵੀ ਵਾਪਸ।
ਥੋੜਾ ਥੋੜਾ ਪਿੱਛੇ। ਮੋਨੂ, ਵੀਡੀਓ ਤੇ ਸ਼ੋਟ।
ਪ੍ਰਦੀਪ ਜੀ, ਇੱਕ ਅਖਬਾਰ ਵਾਲਾ ਸੈਂਟਰ ਦੇ ਵਿੱਚ ਜੋ।
ਕਾਂਸਲ ਕਰੀਏ ਦੇਖੀ ਮਾਰੇ। ਹਾਂ, ਪੰਚਮੀ ਦੇ ਕਾਫੀ ਬੱਚੇ ਉਡਾਣਗੇ, ਕੀ ਕਾਰਵਾਈ ਹੋਊ ਸਰ?
ਸਰ, ਤੁਸੀਂ ਉਧਰਲੀ ਸਾਈਡ ਆ ਜਾਓ।
ਇਹਦੇ ਵਿੱਚ ਜਿਹੜੀ ਹੁਣ ਇਹ ਅਸੀਂ 25 ਗੱਟ ਜਿਹੜੇ ਫੜੇ ਨੇ ਚਾਈਨਾ ਡੋਰ ਦੇ, ਜਿਹੜਾ ਇਹ ਬੰਦਾ ਬਾਹਰਲੀ ਸਟੇਟ ਤੋਂ ਲੈ ਕੇ ਆਇਆ ਸੀਗਾ, ਇਸ ਬੰਦੇ ਨੇ ਜਿਹੜੇ ਸੀ ਇਹ ਸਾਰੇ ਸ਼ਹਿਰ 'ਚ ਹੀ ਇਹਨੇ ਵੰਡਣੇ ਸੀਗੇ। ਇਹਦੇ ਨਾਲ ਕਾਫੀ ਵੱਡੇ ਤੌਰ ਤੇ ਨੁਕਸਾਨ ਹੋਣਾ ਸੀਗਾ, ਚਾਹੇ ਬੱਚਿਆਂ ਦਾ ਹੁੰਦਾ, ਚਾਹੇ ਜਾਨਵਰਾਂ ਦਾ ਹੁੰਦਾ, ਚਾਹੇ ਆਮ ਪਬਲਿਕ ਦਾ ਹੁੰਦਾ। ਉਸ ਤੋਂ ਇਲਾਵਾ ਹੁਣ ਜਿਹੜੇ ਅਸੀਂ ਟੀਮਾਂ ਵੱਖ-ਵੱਖ ਬਣਾਈਆਂ ਨੇ, ਹਰ ਮਹੱਲਾ ਵਾਈਜ਼, ਵਾਰਡ ਵਾਈਜ਼ ਅਸੀਂ ਟੀਮਾਂ ਤਿਆਰ ਕੀਤੀਆਂ ਨੇ ਔਰ ਉਹਨਾਂ ਟੀਮਾਂ ਦੇ ਰਾਹੀਂ ਜਿਹੜਾ ਵੀ ਬੰਦਾ ਸਾਨੂੰ ਪਤੰਗ ਚੜਾਉਣ ਦਾ ਬੱਚਾ ਕੋਠੇ ਤੇ ਮਿਲ ਗਿਆ ਜਾਂ ਉਹਦਾ ਪਰਿਵਾਰ ਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ। ਔਰ ਤੁਹਾਡੇ ਚੈਨਲ ਦੇ ਰਾਹੀਂ ਪਹਿਲਾਂ ਵੀ ਅਸੀਂ ਬੇਨਤੀ ਕਰ ਚੁੱਕੇ ਹਾਂ, ਮਾਂ ਪਿਓ ਨੂੰ ਅਸੀਂ ਫਿਰ ਦੁਬਾਰਾ ਇਹ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਕੰਟਰੋਲ ਵਿੱਚ ਰੱਖਣ ਔਰ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ ਦੇਣ ਔਰ ਜਿਹੜੇ ਡੀਜੇ ਕੋਠਿਆਂ ਤੇ ਲਾ ਕੇ ਇਹਨਾਂ ਨੇ ਆਪਣੀਆਂ ਪਤੰਗਾਂ ਚੜਾਉਣੀਆਂ ਨੇ, ਉਹ ਇਹ ਨਾ ਕੰਮ ਕੀਤਾ ਜਾਵੇ। ਸਰਸਰੀ ਤੌਰ ਤੇ ਜੋ ਇਹਨਾਂ ਪਤੰਗ ਚੜਾਉਣੀ ਆ, ਆਮ ਨਾਰਮਲ ਡੋਰ ਲੈ ਕੇ ਚੜਾ ਸਕਦੇ ਨੇ, ਨਾ ਡੀਜੇ ਲਾਉਣ ਔਰ ਨਾ ਚਾਈਨਾ ਡੋਰ ਦਾ ਇਸਤੇਮਾਲ ਕਰਨ।
ਸਰ, ਇਹ ਕਿੰਨੀ ਫੜੀ ਗਈ ਹੈ ਤੇ ਕਿੱਥੋਂ ਫੜੀ ਗਈ ਹੈ?
ਇਹ 25 ਗੱਟੇ ਇਸ ਬੰਦੇ ਕੋਲ, ਦੋਸ਼ੀ ਕੋ, ਬਲਿੰਦਰ ਕੋ ਫੜੇ ਗਏ ਨੇ ਔਰ ਇਹ ਨਾਲ ਹੀ ਮੋਟਰਸਾਈਕਲ ਚੋਰੀ ਦਾ ਸੀਗਾ, ਜਿਹੜਾ ਇਹਨੇ ਚੋਰੀ ਕਰਿਆ ਸੀ ਸੁਨਾਮ ਤੋਂ, ਤੇ ਚਾਈਨਾ ਡੋਰ ਜਿਹੜੀ ਇਹਦੇ ਕਹਿਣ ਮੁਤਾਬਕ, ਪੁੱਛਗਿੱਛ ਦੇ ਮੁਤਾਬਕ ਇਹ ਹਰਿਆਣੇ ਤੋਂ ਲੈ ਕੇ ਆਇਆ ਸੀਗਾ ਔਰ ਇਸ ਬੰਦੇ ਨੇ ਇਸ ਏਰੀਏ 'ਚ ਵੰਡਣੇ ਸੀ। 25 ਗੱਟ ਫੜੇ ਨੇ ਇਹਦੇ ਕੋਲੋਂ।
ਇਹ ਬਸੰਤ ਦੇ ਉੱਤੇ ਪੁਲਿਸ ਦਾ ਕੀ ਐਕਸ਼ਨ ਰਹਿਣ ਵਾਲਾ ਜੀ? ਕੀ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪੇਰੈਂਟਸ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਕੱਲ੍ਹ ਵੀ ਕਰੀ ਸੀ, ਅੱਜ ਵੀ ਇਹੀ ਕਰ ਰਹੇ ਹਾਂ ਵੀ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਔਰ ਡੀਜੇ ਤੋਂ, ਇਹਨਾਂ ਦੋਨਾਂ ਕੰਮਾਂ ਤੋਂ ਦੂਰ ਰੱਖਣ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਔਰ ਅਸੀਂ ਪ੍ਰੋਪਰ ਐਕਸ਼ਨ ਲੈਣ ਵਾਸਤੇ ਟੀਮਾਂ ਤਿਆਰ ਕੀਤੀਆਂ ਹੋਈਆਂ ਨੇ। ਵੱਖ-ਵੱਖ ਵਾਰਡ ਵਾਈਜ਼, ਵੱਖ-ਵੱਖ ਮੁਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਔਰ ਸਖਤ ਕਾਰਵਾਈ ਕਰਾਂਗੇ। ਔਰ ਮੁੜ ਕੇ ਇਹ ਨਾ ਕੋਈ ਪਰਿਵਾਰ ਦਾ ਮੈਂਬਰ ਕਹੇ ਵੀ ਸਾਡੇ ਬੱਚਿਆਂ ਦੀ ਬੇਇੱਜ਼ਤੀ ਹੋਈ ਆ, ਸਾਡੀ ਬੇਇੱਜ਼ਤੀ ਹੋਈ ਆ, ਵੀ ਜਦੋਂ ਅਸੀਂ ਕੱਢ ਕੇ ਕੋਠੇ ਤੇ ਸਰਚ ਕਰਾਂਗੇ ਤੇ ਸਰਚ ਦੌਰਾਨ ਸਾਨੂੰ ਕੋਈ ਇਵੇਂ ਦੀ ਇਤਰਾਜ਼ ਚੀਜ਼ ਨਾ ਮਿਲੇ। ਇਸ ਕਰਕੇ ਆਪਣੇ ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖਣ।
ਨੇ ਉਹ ਰਿਕਵਰ ਹੋਏ ਨੇ। ਨਾਲ ਹੀ ਜਿਹੜਾ ਬੰਦਾ ਇਹ ਆਇਆ ਸੀ ਵੇਚਣ ਲਈ, ਉਹਦੇ ਕੋਲ ਜਿਹੜਾ ਮੋਟਰਸਾਈਕਲ ਸੀ ਉਹ ਵੀ ਪਤਾ ਲੱਗਿਆ ਚੋਰੀ ਦਾ ਸੀ, ਤਾਂ ਉੱਤੇ ਕਾਰਵਾਈ ਕੀਤੀ ਗਈ ਹੈ ਜੀ।
ਕਿੱਥੋਂ ਆਇਆ ਜੀ ਬੰਦਾ ਇਹ, ਮਤਲਬ ਕੀ ਹੈ ਇਹਦੇ?
ਇਹ ਹੈਗੇ ਕੁਲਾਰ ਖੁਰਦ ਪਿੰਡ ਦਾ ਹੀ ਹੈ ਜੀ, ਲੋਕਲ ਹੀ ਹੈਗਾ ਇਹ ਜੀ।
ਅੱਛਾ ਅੱਛਾ।
ਤੇ ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਿਵੇਂ ਹੁਣ ਕਿੰਨੀ ਫੜੀ ਗਈ?
ਤੇ ਤੁਹਾਡੇ ਮਾਧਿਅਮ ਰਾਹੀਂ ਜੀ ਮੇਰਾ ਮੈਸੇਜ ਮੇਨ ਕੱਲ੍ਹ ਲਈ ਇਹੀ ਹੈ, ਬਸੰਤ ਹੈਗੀ ਹੈ, ਮਾਪੇ ਜਿਨ੍ਹਾਂ ਦੀ ਮੇਨ ਜ਼ਿੰਮੇਵਾਰੀ ਬਣਦੀ ਹੈ ਉਹ ਪਹਿਲੇ ਹੀ ਦੇਖ ਲੈਣ ਕਿ ਉਹਨਾਂ ਦੇ ਬੱਚੇ ਨੇ ਜਿਹੜੇ ਕਿ ਉਹ ਚਾਈਨਾ ਡੋਰ ਤੇ ਪਤੰਗ ਨਾ ਚੜਾਉਣ। ਇਹ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇ ਸਾਨੂੰ ਇਨਫੋਰਮੇਸ਼ਨ ਆਊਗੀ ਅਸੀਂ ਉੱਥੇ ਫਿਰ ਜਾਵਾਂਗੇ, ਦੇਖੋ ਫਿਰ ਇਨਸਲਟ ਫੀਲ ਕਰਦੇ ਨੇ। ਤਾਂ ਮਾਪੇ ਦੀ ਸਭ ਤੋਂ ਪ੍ਰਾਇਮਰੀ ਜ਼ਿੰਮੇਵਾਰੀ ਇਹੀ ਬਣਦੀ ਹੈ ਕਿ ਉਹ ਆਪ ਦੇਖਣ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ।
ਕਿ ਸਰ, ਕੱਲ੍ਹ ਸਾਰਾ ਚੈਕਿੰਗ ਅਭਿਆਨ ਵੀ ਚਲਾਇਆ ਜਾਊਗਾ?
ਪਤੰਗ ਬਿਲਕੁਲ ਬਿਲਕੁਲ ਪ੍ਰੋਪਰ ਚੈਕਿੰਗ ਅਭਿਆਨ ਹੋਊਗਾ ਜੀ। ਤਾਂ ਹੀ ਮੈਂ ਕਹਿ ਰਿਹਾ, ਚਾਹੇ ਜੇ ਉਹਨਾਂ ਦੇ ਇਹ ਲੱਗਦਾ ਹੈ ਕਿ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ ਮੈਂ ਤਾਂ, ਜੇ ਮਾਪੇ ਨੂੰ ਇਹ ਗੱਲ ਲੱਗਦੀ ਹੈ ਕਿ ਉਹਨਾਂ ਦੇ ਬੱਚੇ ਨਹੀਂ ਸੁਣਦੇ ਹੈਗੇ, ਸਾਨੂੰ ਸੀਕ੍ਰੇਟਲੀ ਇਨਫੋਰਮੇਸ਼ਨ ਦੇ ਦੇਣ ਤਾਂ ਫੇਰ ਨਹੀਂ ਕਾਰਵਾਈ ਹੋਊਗੀ। ਅਸੀਂ ਆ ਕੇ ਉਹਨਾਂ ਦਾ ਪਹਿਲੇ ਹੀ ਬੱਚਿਆਂ ਨੂੰ ਸਮਝਾ ਲਾਂਗੇ। ਬਟ ਇਹ ਗੱਲ ਇਨਸ਼ੋਰ ਕੀਤੀ ਜਾਵੇ ਕਿ ਚਾਈਨਾ ਡੋਰ ਤੇ ਪਤੰਗ ਨਾ ਚੜਾਇਆ ਜਾਵੇ। ਇਹਦੇ ਜੋ ਸਾਈਡ ਇਫੈਕਟਸ ਨੇ ਉਹ ਮੈਨੂੰ ਦੱਸਣ ਦੀ ਲੋੜ ਨਹੀਂ, ਹੁਣ ਸਾਰਿਆਂ ਨੂੰ ਅਵੇਅਰਨੈਸ ਹੈਗੀ ਹੈ। ਹੁਣ ਸਭ ਤੋਂ ਮੇਨ ਪ੍ਰਾਇਮਰੀ ਜ਼ਿੰਮੇਵਾਰੀ ਸਾਰਿਆਂ ਨੂੰ ਛੱਡ ਕੇ ਮੇਨ ਪੈਰੈਂਟਸ ਦੀ ਬਣਦੀ ਹੈ ਕਿ ਉਹਨਾਂ ਦੇ ਬੱਚੇ ਕੀ ਕਰ ਰਹੇ ਨੇ। ਸਵੇਰ ਜਦੋਂ ਪਤੰਗ ਚੜਾਉਣ ਲੱਗਣ, ਉਹ ਇਸ ਚੀਜ਼ ਨੂੰ ਦੇਖਣ ਕਿਸ ਚੀਜ਼ ਤੇ ਚੜਾ ਰਹੇ ਨੇ, ਤੇ ਉਹ ਜੋ ਚਾਈਨਾ ਡੋਰ ਤੇ ਚੜਾ ਰਹੇ ਨੇ ਆਪ ਹੀ ਉਸ ਨੂੰ ਰੋਕ ਲੈਣ। ਤੇ ਫਿਰ ਜੇ ਉਸ ਤੋਂ ਬਾਅਦ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਆਵਾਂਗੇ, ਫਿਰ ਉਹਦੇ ਵਿੱਚ ਕਿਸੇ ਨਾਲ ਭਾਈਬੰਦੀ ਨਹੀਂ ਹੋਊਗੀ ਤੇ ਫਿਰ ਉਹ ਇਨਸਲਟ ਫੀਲ ਕਰਨਗੇ। ਮੈਂ ਪਹਿਲੇ ਹੀ ਕਹਿ ਰਿਹਾ, ਤਾਂ ਫਿਰ ਉਸ ਚੀਜ਼ ਦੀ ਦੁਹਾਈ ਨਾ ਦਿੱਤੀ ਜਾਵੇ।
ਕਿੰਨੀ ਫੜੀ ਗਈ ਹੈ ਚੈਨ ਉਹ?
ਜੀ, ਇਹ 25 ਗੁੱਟ ਨੇ ਜੀ ਚਾਈਨਾ ਡੋਰ ਦੇ
ਕਿੰਨੀ ਫੜੀ ਗਈ ਹੈ ਜੀ? ਜੀ।
ਤੇ ਜਿੱਥੋਂ ਫੜਿਆ ਗਈ ਹੈ ਜੀ, ਉਹਦੀ ਕੀ ਬੈਕਗ੍ਰਾਉਂਡ ਹੈਗੀ ਹੈ ਜੀ ਬੰਦੇ ਦੀ?
ਜੀ।
ਪਹਿਲਾਂ ਵੀ ਵੇਚਦਾ ਆ ਰਿਹਾ ਜੀ ਕੀ?
ਨਹੀਂ, ਚਾਈਨਾ ਡੋਰ ਦੇ ਰਿਗਾਰਡਿੰਗ ਤਾਂ ਜੋ ਸਾਡੇ ਕੋਲ ਹੈ ਪ੍ਰਾਇਮਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਜੀ, ਉਹ ਇਹਨੇ ਦੱਸਿਆ ਕਿ ਜਾਖਲ ਸਾਈਡ ਤੋਂ ਇਹ ਹੈਗਾ ਸੀ, ਉਹ ਜਾਖਲ ਸਾਈਡ ਗਿਆ ਸੀ ਤੇ ਉੱਥੋਂ ਇਹਨੇ ਦੱਸਿਆ ਕਿ ਮਿਲ ਰਹੇ ਨੇ, ਤੁਸੀਂ ਵੇਚ ਦਿਓ।
ਜੀ।
ਫਸਟ ਗੇੜਾ ਹੀ ਸੀ ਇਹਦਾ, ਹਜੇ ਲੈ ਕੇ ਆਇਆ ਸੀ ਤੇ ਬਾਕੀ ਇਨਵੈਸਟੀਗੇਸ਼ਨ ਹਜੇ ਹੋਰ ਵੀ ਅੱਗੇ ਦੇਖਦੇ ਹਾਂ ਫਰਦਰ।
ਤੇ ਕੱਲ੍ਹ ਵਾਸਤੇ ਵੀ ਕਿਸ ਤਰ੍ਹਾਂ ਦੀਆਂ ਟੀਮਾਂ ਤੁਹਾਡੇ ਤੈਨਾਤ ਰਹਿਣਗੀਆਂ ਸ਼ਹਿਰ ਦੇ ਵਿੱਚ ਜਾਂ ਇਸ ਤਰ੍ਹਾਂ ਕੋਠਿਆਂ ਤੇ?
ਦੇਖੋ ਜੀ, ਮੈਂ ਖੁਦ ਵੀ ਪਲੱਸ ਮੇਰੀ ਟੀਮ ਵੀ, ਕੱਲ੍ਹ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਨੇ। ਸਾਡੇ ਸਰ ਵੱਲੋਂ ਵੀ, ਐਸਐਸਪੀ ਸਰ ਵੱਲੋਂ ਵੀ ਇਹ ਸਖਤ ਹਦਾਇਤ ਹੈ ਕਿ ਕਿਤੇ ਵੀ ਚਾਈਨਾ ਡੋਰ ਨਾਲ ਪਤੰਗ ਵਗੈਰਾ ਨਾ ਚੜਾਇਆ ਜਾਵੇ। DSP ਸਰ ਵੀ ਇਸ ਗੱਲ ਤੇ ਬਿਲਕੁਲ ਫੋਕਸ ਕਰ ਰਹੇ ਨੇ। ਤਾਂ ਅਸੀਂ ਦੱਸ ਹੀ ਰਹੇ ਹਾਂ ਕਿ ਪੈਰੈਂਟਸ ਇਸ ਗੱਲ ਦਾ ਧਿਆਨ ਰੱਖਣ। ਸਾਡੇ ਪ੍ਰਾਇਮਰੀ ਫੋਕਸ ਕੱਲ੍ਹ ਚਾਈਨਾ ਡੋਰ ਤੇ ਪਤੰਗ ਨਾ ਚੜਾਇਆ ਜਾਵੇ, ਇਸ ਚੀਜ਼ ਤੇ ਹੀ ਹੋਣਾ ਜੀ।
ਤੇ ਕੋਈ ਅਪੀਲ ਵੀ ਕਰਨਾ ਚਾਹੋਗੇ ਜੇ ਚਲੋ ਆਪ ਹੀ ਸੁਲਝ ਜਾਣ ਬੰਦੇ।
ਜੀ ਆਹੀ ਬਿਲਕੁਲ ਅਪੀਲ ਤਾਂ ਜੀ ਆਲਰੇਡੀ ਆਪਾਂ ਅਵੇਅਰਨੈਸ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਬੜਾ ਵਧੀਆ ਮੈਸੇਜ ਦਿੱਤਾ ਹੋਇਆ ਆਲਰੇਡੀ, ਤੇ ਹੁਣ ਵੀ ਇਹੀ ਹੈ ਕਿ ਮੇਨ ਪੈਰੈਂਟਸ ਦੇਖ ਲੈਣ, ਜੇ ਉਹ ਇਸ ਗੱਲ ਨੂੰ ਇਨਸ਼ੋਰ ਕਰਨਗੇ, ਆਪਣੇ ਬੱਚੇ ਦਾ ਦੇਖ ਲੈਣ ਪਤੰਗ ਤਾਂ ਨਹੀਂ ਚੜਾ ਰਿਹਾ, ਤਾਂ ਫਿਰ ਨਹੀਂ ਉੱਡ ਸਕਦਾ।
ਠੀਕ ਹੈ।
ਇਹ ਗੱਲ ਬੜੀ ਕਲੀਅਰ ਹੈ। ਤਾਂ ਮੇਨ ਜ਼ਿੰਮੇਵਾਰੀ ਮੈਂ ਜੋ ਸਮਝਦਾ ਇਹਦੇ ਵਿੱਚ ਉਹ ਪੈਰੈਂਟਸ ਦੀ ਹੀ ਬਣਦੀ ਹੈ।
ਠੀਕ ਹੈ।